There is also a message in the book for the politicians. Sardar Tarlochan has handled uh, politics from very close quarters. In the Chief Minister's office in Punjab, in Home Minister's office, in Government of India, and then in office of the President at, at, at the apex level. He's handled the most tricky situation on which you have heard the speech. ਉਹ ਗੱਲ ਉਹਨਾਂ ਨੇ ਉਹ ਸਿਚੁਏਸ਼ਨ ਹੈਂਡਲ ਕੀਤੀ ਜਿੱਥੇ ਦੇਸ਼ ਦੇ ਰਾਸ਼ਟਰਪਤੀ ਤੇ ਦੇਸ਼ ਦੇ ਪ੍ਰਧਾਨ ਮੰਤਰੀ ਦੇ ਵਿੱਚ ਡਿਫਰੈਂਸਸ ਐਟਲੀਸਟ ਸਾਨੂੰ ਸੁਣਨ ਨੂੰ ਮਿਲਦੇ ਸੀ, ਅਸੀਂ ਅਖਬਾਰਾਂ 'ਚ ਪੜ੍ਹਦੇ ਸੀ, ਅਸੀਂ ਉਹਨਾਂ ਦੀ ਗੱਲਾਂ ਕਰਦੇ ਸੀ, ਅਸੀਂ ਸੈਕਟਰੀਏਟ, ਉਹਨਾਂ ਦਿਨਾਂ 'ਚ ਮੈਂ ਵੀ ਦਿੱਲੀ ਸੀਗਾ, ਦਿੱਲੀ ਦੇ ਸੈਕਟਰੀਏਟ 'ਚ ਉਹ ਗੱਲਾਂ ਚੱਲਦੀਆਂ ਸੀ। ਇਸ ਕਿਤਾਬ ਤੋਂ ਪਤਾ ਲੱਗਦਾ ਕੁਝ ਤਾਂ ਉਹਦੇ 'ਚ ਸੱਚਾਈ ਸੀ, ਧੂੰਆਂ ਬਿਨਾਂ ਕਿਸੇ ਅੱਗ ਦੇ ਨਹੀਂ ਸੀ। ਲੇਕਿਨ ਉਸ ਅੱਗ ਨੂੰ ਜਿਹੜੇ ਐਡਵਾਈਜ਼ਰਸ ਹੁੰਦੇ ਨੇ, ਜਿਹੜੇ ਸਪੋਰਟ ਸਪੋਰਟਿੰਗ ਸਟਾਫ ਹੁੰਦਾ ਹੈ, ਸਪੋਰਟਿੰਗ ਬਿਊਰੋਕਰੈਟਸ ਹੈ, ਫੋਰਨ ਸਰਵਿਸ ਦੇ ਹੋਣ, Mister K P Singh is also here from foreign service, ਉਹਨਾਂ ਦਾ ਕੰਮ ਹੁੰਦਾ ਹੈ ਉਹਨੂੰ ਥੋੜਾ ਜਿਹਾ ਬੈਲੈਂਸ ਕਰਨਾ। Balancing wisdom in politics, balancing wisdom in political executives, ਇਹ ਕਿਤੇ ਨਾ ਕਿਤੇ ਕਿਸੇ ਨਾ ਕਿਸੇ, ਜ਼ਰੂਰੀ ਨਹੀਂ ਕਿ ਆਈਏਐਸ ਪੀਸੀਐਸ ਅਫਸਰਾਂ ਨੇ ਕਰਨਾ ਜਾਂ ਆਈਏਐਸ ਆਈਐਫਐਸ ਨੇ ਕਰਨਾ, it can even be done people who are with the power, Chief Minister, Prime Minister, President of India, the minister who are roaming around all the time. The small little wisdom you whispered in a whisper in a ear probably saves the nation, and that is what happened. And it is also quoted in the book. Even uh, uh, later President, uh, Prime Minister Mister Vajpayee and Mister Advani also agreed with him and persuaded Gianiji not to dismiss Rajive Gandhi. So ਇਹ ਜਿਹੜੀ ਇਕਸਾਰਤਾ ਲਿਆਉਣੀ, ਸੂਝ ਸੂਝ-ਬੂਝ ਲਿਆਉਣੀ ਪ੍ਰਸ਼ਾਸਨ ਦੇ ਵਿੱਚ, ਗਵਰਨੈਂਸ ਦੀ ਕੁਆਲਿਟੀ, ਗਵਰਨੈਂਸ ਦਾ ਮਿਆਰ ਇੱਕ ਲੈਵਲ ਤੋਂ ਥੱਲੇ ਨਾ ਜਾਣ ਕੇ ਰੋਕਣਾ, ਇਹਦੇ ਵਾਸਤੇ ਵੀ ਸਰਦਾਰ Tarlochan Singh ਨੇ ਕਈ ਲੈਵਲਸ ਤੇ ਬੜੇ ਅੱਛੇ ਤਰੀਕੇ ਨਾਲ ਕੰਮ ਕੀਤਾ ਔਰ ਉਹਦਾ ਇਹਦੇ ਇਸ ਕਿਤਾਬ ਦੇ ਵਿੱਚ ਵਰਣਨ ਹੈ। ਮੈਂ ਸਮਝਦਾ ਕਿ ਆਉਣ ਵਾਲੇ, ਮੈਂ ਤਾਂ ਕਿਉਂਕਿ ਮੈਨੂੰ ਸੀ ਕਿ ਬਹੁਤ ਜ਼ਿਆਦਾ ਤਾਂ ਉੱਥੇ ਸਪੀਚਿਸ ਨਹੀਂ ਹੋਣੀਆਂ ਚਾਹੀਦੀਆਂ, ਇਸ ਵਾਸਤੇ ਤਿੰਨ ਚਾਰ, ਲੇਕਿਨ ਕਈ ਇਸ ਤਰ੍ਹਾਂ ਦੇ ਲੈਸਨਸ ਨੇ both for every segment of society, for the common man. The day, day Missus Gandhi was shot and they landed at the, uh, he lands up with the president and president went to the All India Institute and uh, en route his car is gheraoed. He saved himself, it saved many Sikhs. ਕਿਤੇ ਨਾ ਕਿਤੇ ਮਾਨਵਤਾ ਦਾ ਐਂਗਲ ਵੀ ਸੀਗਾ, ਸੁਸਾਇਟੀ ਦੇ ਬਾਰੇ ਕੇਅਰਿੰਗ ਦਾ ਐਂਗਲ ਵੀ ਸੀਗਾ, ਸੁਸਾਇਟੀ ਦੇ ਬਾਰੇ ਚਿੰਤਾ ਵੀ ਸੀਗੀ। ਐਂਡ I think Kuldeep Nayar ਜੀ ਨੇ ਬੜਾ ਅੱਛਾ ਲਿਖਿਆ ਹੈ ਕਿ ਉਹ ਸਮਝਦੇ ਸੀ ਕਿ Regionalism or religion, religion and regionalism can't go together. And he says, Sardar Tarlochan Singh ਨੇ ਇਸ ਗੱਲ ਨੂੰ ਝੁਠਲਾ ਦਿੱਤਾ ਹੈ। ਤੁਸੀਂ ਰਿਲੀਜਨ ਨੂੰ ਵੀ ਫੋਲੋ ਕਰ ਸਕਦੇ ਹੋ, ਰਿਲੀਜੀਅਸ ਟੀਨੇਟਸ ਤੇ ਵੀ ਚੱਲ ਸਕਦੇ ਹੋ, ਰਿਲੀਜੀਅਸ ਪ੍ਰਿੰਸੀਪਲਸ ਤੇ ਵੀ ਚੱਲ ਸਕਦੇ ਹੋ, ਆਪਣੇ ਜਿਹੜੀਆਂ ਲੋਕਲ ਤੁਹਾਡੇ ਪ੍ਰੋਵਿੰਸ਼ੀਅਲ ਰਿਕੁਆਇਰਮੈਂਟਸ ਉਹਦੇ ਤੇ ਵੀ ਚੱਲ ਸਕਦੇ ਹੋ, ਫਿਰ ਇੱਕ ਅੱਛੇ ਰਾਸ਼ਟਰਵਾਦੀ ਵੀ ਹੋ ਸਕਦੇ ਹੋ। ਇਹ ਸਾਰੀਆਂ ਗੱਲਾਂ ਨੂੰ ਪ੍ਰੂਵ ਕੀਤਾ ਡਾਕਟਰ ਸਰਦਾਰ ਤਰਲੋਚਨ ਸਿੰਘ ਨੂੰ। ਮੈਂ ਉਹਨਾਂ ਨੂੰ ਅੱਜ ਉਹਨਾਂ ਦੀ ਇਸ ਬੁੱਕ ਰਿਲੀਜ਼ ਹੋਣ ਤੇ ਬਹੁਤ ਬਹੁਤ ਵਧਾਈ ਦੇਣਾ, ਪ੍ਰਭਲੀਨ ਨੂੰ ਵਧਾਈ ਦੇਣਾ ਔਰ ਉਹਨਾਂ ਸਾਰੀ ਸ਼ਖਸੀਅਤਾਂ ਨੂੰ ਵਧਾਈ ਦੇਣਾ ਜਿਨ੍ਹਾਂ ਨੇ ਇਹਦੇ ਵਿੱਚ ਕੰਟਰੀਬਿਊਟ ਕੀਤਾ ਹੈ। ਇਹ ਬਹੁਤ ਹੀ ਅੱਛਾ ਇੱਕ ਆਉਣ ਵਾਲੇ ਸਮੇਂ ਲਈ, ਆਉਣ ਵਾਲੇ ਸਾਡੇ ਮੇਰੇ ਵਰਗੇ ਜਿਹੜੇ ਕਨਸਟੈਂਟਲੀ ਲਰਨਰ ਨੇ, ਆਉਣ ਵਾਲੇ ਲਰਨਰਸ, ਨੈਕਸਟ ਜਨਰੇਸ਼ਨ ਵਾਸਤੇ ਬਹੁਤ ਹੀ ਅੱਛੀ ਕਿਤਾਬ ਰਹੇਗੀ। ਤੁਹਾਨੂੰ ਸਭ ਅਹ ਤੁਹਾਨੂੰ ਸਭ ਬਹੁਤ ਬਹੁਤ ਮੁਬਾਰਕ ਸਰਦਾਰ ਤਰਲੋਚਨ ਸਿੰਘ ਜੀ, ਪ੍ਰਭਲੀਨ ਜੀ ਔਰ ਪਾਰਟਿਕੂਲਰਲੀ ਓਬਰਾਏ ਜੀ ਐਂਡ ਚੱਢਾ ਸਾਹਿਬ, ਜਿਨ੍ਹਾਂ ਨੇ ਇਸ ਨੂੰ ਹੰਭਲਾ ਦਿੱਤਾ ਕਿ ਨਹੀਂ, ਇਸ ਤਰ੍ਹਾਂ ਦੀ ਕਿਤਾਬਾਂ ਆਉਣੀਆਂ ਚਾਹੀਦੀਆਂ। ਮੈਨੂੰ ਲੱਗਦਾ ਕਿ ਆਉਣ ਵਾਲੇ ਸਮੇਂ ਵਿੱਚ ਵੀ ਆਉਣਗੀਆਂ। ਔਰ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਅੱਜ ਇਸ ਸਮਾਗਮ ਵਿੱਚ ਸ਼ਾਮਲ ਹੋਏ। ਜੈ ਹਿੰਦ, ਧੰਨਵਾਦ।